ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟਸ ਦੇ ਖਿਲਾਫ ਆਵਾਜ਼ ਉਠਣੀ ਸ਼ੁਰੂ ਹੋ ਗਈ ਹੈ ਸਾਨੂੰ ਲੱਗਦਾ ਹੈ ਵੀ ਇਹ ਸਾਡੀ ਸਾਡਾ ਜਿਹੜਾ ਅੰਦੋਲਨ ਹੈ ਇਸ ਤੋਂ ਸ਼ੁਰੂਆਤ ਹੋਈ ਹੈ ਇੱਕ ਨਵਾਂ ਕੋਈ ਰੰਗ ਸਾਰੀ ਦੁਨੀਆ ਦੇ ਪੱਤਰ ਤੇ ਲਿਆਏਗੀ ਸਾਰੀ ਦੁਨੀਆ ਦੀਆਂ ਪਾਲਿਸੀਜ਼ ਨੂੰ ਪ੍ਰਭਾਵਿਤ ਕਰੇ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘੱਟਾ ਕੰਮ ਨਹੀਂ ਕਰਨਾ ਚਾਹੀਦਾ ਸੋ ਜਿਹੜਾ ਪਹਾਨਾ ਸਿੱਧੂ ਆ ਉਹਨੂੰ ਪ੍ਰਗਤ ਰਹਿਣਾ ਕਰਨਾ ਚਾਹੀਦਾ ਨਾਲ ਰਲ ਕੇ ਤਾਲਮੇਲ ਕਰਕੇ ਹਿੰਦੁਸਤਾਨ ਦੇ ਮਿਲ ਤੇ ਮਤਲਬ ਭਾਰਤ ਬੰਦ ਕਰ ਰਹੇ ਉਸ ਟਾਈਮ ਇੱਕ ਜਿਹੜਾ ਹੈਗਾ ਟਰਾਂਸਪੋਰਟ ਵਾਲਿਆਂ ਵਾਸਤੇ ਹਿੱਟ ਐਂਡ ਰਨ ਦਾ ਕਾਨੂੰਨ ਬਣਿਆ ਉਹਦੇ ਵਿਰੋਧ ਚ ਹੈ ਇਸ ਮੀਟਿੰਗ ਵਿੱਚ ਇੱਕ ਐਸਕੇਮ ਦਾ ਨੈਸ਼ਨਲ ਲੈਵਲ ਤੇ ਜਿਹੜਾ ਫੈਸਲਾ ਹੈ ਉਹਨੂੰ ਇਪੋਰਟ ਕੀਤਾ ਹੈ ਵੀ 16 ਅਪਰਿਲ ਨੂੰ ਭਾਰਤ ਬੰਦ ਕੀਤਾ ਜਾਏਗਾ ਸਾਰੇ ਦੇਸ਼ ਵਿੱਚ 16 ਤਾਰੀਖ ਨੂੰ ਭਾਰਤ ਬੰਦ ਕੀਤਾ ਜਾਏਗਾ ਇਹਦੇ ਲਈ ਰੇਡ ਯੂਨੀਅਨਸ ਨਾਲ ਇੰਡਸਟਰੀ ਇੰਡਸਟਰੀ ਵਰਕਰਸ ਦੀ ਯੂਨੀਅਨ ਨਾਲ ਤੇ ਦਾ ਟਰਾਂਸਪੋਰਟ ਵਰਕਰਸ ਦੀ ਯੂਨੀਅਨ ਯੂਨੀਅਨਸ ਦੇ ਨਾਲ ਤੇ ਜਿਵੇਂ ਵਪਾਰੀਆਂ ਦੀਆਂ ਯੂਨੀਅਨਸ ਦੇ ਨਾਲ ਤਾਲਮਿਲ ਕੀਤਾ ਜਾਏਗਾ ਤਾਂ ਕਿ ਸਾਰੇ ਇਕੱਠੇ ਹੋ ਕੇ ਸਬੰਧ ਨੂੰ ਸਫਲ ਬਣਾਈਏ ਇਸ ਤੋਂ ਪਹਿਲਾਂ ਇਸੇ ਸਬੰਧ 'ਚ ਇਹਨੂੰ ਗਰਮ ਕਰਨ ਲਈ ਮਾਹੌਲ ਨੂੰ 9 ਫਰਵਰੀ ਨੂੰ ਸਾਰੇ ਪੰਜਾਬ ਵਿੱਚ ਥਾਂ-ਥਾਂ ਸਾਰੀਆਂ ਜਥੇਬੰਦੀਆਂ ਰਲ ਕੇ ਰੋਜ਼ ਮੁਜਾਹਰੇ ਕਰਨ ਗਿਆ ਕਿਹੜੀ ਜਗ੍ਹਾ ਕਰਨ ਗਿਆ ਜੀ ਤਸਵੀਲਪੱਤਰ ਤਸਵੀਲਪੱਤਰ ਠੀਕ ਤਸਵੀਲਪੱਤਰ ਤੇ ਇਸੇ ਤਰ੍ਹਾਂ ਅਗਲੀ ਮੀਟਿੰਗ 18 ਤਰੀਕ ਨੂੰ ਚੰਡੀਗੜ੍ਹ ਸੱਦੀ ਗਈ ਹੈ ਜਿਹਦੇ ਚ 16 ਦੀ ਅਸੈਸਮੈਂਟ ਕਰਕੇ ਅਗਲਾ ਨੈਕਸਟ ਪੋਰਸ ਆਫ ਐਕਸ਼ਨ ਡਿਕਲੇਅਰ ਕੀਤਾ ਜਾਏਗਾ ਅੱਜ ਜਿਹੜਾ ਸਭ ਤੋਂ ਅਹਿਮ ਫੈਸਲਾ ਹੋਇਆ ਹੈ ਵੀ 16 ਫਰਵਰੀ ਨੂੰ 파ਟ ਬੰਦ ਹੋਏਗਾ ਵਪਾਰਤਬੰਦ ਵਿੱਚ ਸਾਰੀਆਂ ਟ੍ਰੇਡ ਯੂਨੀਅਨਸ ਵਰਕਰਸ ਦੀਆਂ ਯੂਨੀਅਨਸ ਇੰਡਸਟਰੀਅਲ ਵਰਕਰਸ ਯੂਨੀਅਨ ਇਹ ਟ੍ਰਾਂਸਪੋਰਟ ਯੂਨੀਅਨਸ ਇਹ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਕੋਈ ਵਪਾਰੀਆਂ ਦੀਆਂ ਯੂਨੀਅਨਸ ਉਹਨਾਂ ਨੂੰ ਸਾਰਿਆਂ ਨਾਲ ਤਾਲਮੇਲ ਕਰਕੇ ਇਹਦੇ ਵਿੱਚ ਸ਼ਾਮਲ ਕੀਤਾ ਜਾਏਗਾ ਹਾਂਜੀ ਪਤੀਨ ਵਿੱਚ ਮੀਟਿੰਗ ਹੋਵੇਗੀ ਪਤੀਨ ਮੈਂ ਭਾਰਨ ਭਾਰਨ ਵਜਿਤਾ 31 ਤਰੀਕ ਨੂੰ ਇੱਥੇ ਟੀਡੀ ਨੇ ਨਾ ਦੂਜਾ ਨਾ ਸਾਰੇ ਇੱਥੇ ਸਾਂਝੀ ਮੀਟਿੰਗ ਇਸੇ ਦਫ਼ਤਰ ਹੋਇਆ। ਜਿਹੜਾ ਭਾਰਤ ਬੰਦਾ ਜਿਹੜਾ ਸਦਾ 21 ਫਲੈਕਸ ਵਿੱਚ ਦਿੱਤਾ ਗਿਆ ਕੀ ਕਾਰਨ ਆ ਜੀ? ਇਹ ਜਿਹੜੀਆਂ ਜਿਹੜੀਆਂ ਕਿਸਾਨੀ ਦੀਆਂ ਪੁਰਾਣੀਆਂ ਮੰਗਾਂ ਰਹਿੰਦੀਆਂ ਹਨ। ਹਾਂਜੀ। ਉਹਨਾਂ ਨੂੰ ਮਨਵਾਉਣ ਵਾਸਤੇ ਕਿਸਾਨੀ ਦਾ ਕੁਝ ਟੀਡੀ ਉਹਨਾਂ ਦੀਆਂ ਆਪਦੀਆਂ ਮੰਗਾਂ ਉਹਨਾਂ ਵਾਸਤੇ ਟੀਡੀ ਨੂੰ ਕਿ ਕਿਸਾਨ ਰਲ ਕੇ ਤਾਲਮੇਲ ਕਰਕੇ ਹਿੰਦੁਸਤਾਨ ਦੇ ਲੈਵਲ ਤੇ ਮਤਲਬ ਭਾਰਤ ਬੰਦ ਕਰ ਰਹੇ ਉਸ ਟਾਈਮ ਇੱਕ ਜਿਹੜਾ ਹੈਗਾ ਟਰਾਂਸਪੋਰਟ ਵਾਲਿਆਂ ਵਾਸਤੇ ਹਿੱਟ ਐਂਡ ਰਨ ਦਾ ਕਾਨੂੰਨ ਬਣਿਆ ਉਹਦੇ ਵਿਰੋਧ ਚ ਹੈ ਹਾਂਜੀ ਤੇ ਇੰਡਸਟਰੀਅਲ ਵਰਕਰਸ ਦੀਆਂ ਕੁਝ ਮੰਗਾਂ ਨੇ ਉਹਦੇ ਉਹਦੀ ਹਮਾਇਤ ਚ ਹੈ ਸਾਰੀਆਂ ਜਿਹੜੀਆਂ ਯੂਨੀਅਨਸ ਨੇ ਉਹਨਾਂ ਦੀਆਂ ਜਿਹੜੀਆਂ ਇਕੱਲੇ-ਕੱਲੇ ਇੱਕ-ਇੱਕ ਮੰਗ ਤੇ ਲੜ ਰਹੀਆਂ ਉਹਨਾਂ ਸਾਰੀਆਂ ਦੀ ਲੜਾਈ ਲਈ ਇੱਕ ਮੰਚ ਤਿਆਰ ਕੀਤਾ ਹੈ ਜਿਹੜਾ ਸਾਰੇ ਰਲ ਕੇ ਇਹ ਜਿਹੜਾ 16 ਤਰੀਕ ਦਾ ਭਾਰਤ ਬੰਦ ਕਰਨ ਵੀ ਇੱਕ ਇਹਦੇ ਨਾਲ ਹੈਗਾ ਜਿਹੜੇ ਸ਼ਹੀਦ ਪਰਿਵਾਰ ਹੋਏ ਸੀ ਮੋਰਚੇ ਦੇ ਵਿੱਚ ਔਰ ਉਹਦੇ ਸਬੰਧ ਦੇ ਵਿੱਚ ਮਾਨਜੋ ਖੇਤੀਬਾੜੀ ਮੰਤਰੀ ਸਾਹਿਬ ਦੇ ਘਰ ਦੇ ਮੋਰੇ ਜਿਹੜਾ ਧਰਨਾ ਲੱਗਾ ਹੋਇਆ ਕੋਈ ਸਮਾਜ ਸੇਵੀ ਜਥੇਬੰਦੀਆਂ ਨੇ ਆ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਨਾਲ ਆ ਤੇ ਉਹ ਸ਼ਹੀਦ ਪਰਿਵਾਰਾਂ ਦੇ ਜਿਹੜੇ ਆ ਉਹ ਵੀ ਨਾਲ ਆ ਇੱਕ ਮੈਂ ਸਪਸ਼ਟ ਕਰ ਦਿਆਂ 31 ਤਰੀਕ ਨੂੰ ਜਿਹੜੀਆਂ ਟ੍ਰੇਡ ਯੂਨੀਅਨਸ ਨੇ ਤੇ ਇੰਡਸਟਰੀਅਲ ਵਰਕਰਸ ਯੂਨੀਅਨਸ ਨੇ ਉਹਨਾਂ ਨਾਲ ਇੱਥੇ ਇੱਕ ਸਾਂਝੀ ਵੱਡੀ ਮੀਟਿੰਗ ਐਸੇ ਜਗ੍ਹਾ ਤੇ ऐसे दफ्तर विच आज 31 तारीख नु इथे होई अच्छा ओ जेड़ा धरना लाया होया ओ तू तु ਦੱਸੋ ਜੀ ਹਾਂਜੀ ਕਿੱਥੇ धरना ਲਗਿਆ ਆ ਮਾਂ ਜੋ ਖੇਤੀਬਾੜੀ ਮੰਤਰੀ ਦੇ ਦਰਮੁਦਰੇ ਜਿਹੜਾ धरना ਲਾਇਆ ਹੋਇਆ ਆ ਸ਼ਹੀਦ ਪਰਿਵਾਰਾਂ ਨੇ ਤੇ ਨਾਲ ਸਮਾਜ ਸੇਵੀ ਜਥੇਬੰਦੀਆਂ ਕੁਝ ਕਿਸਾਨ ਆਗੂ ਵੀ ਨਾਲ ਬੈਠੇ ਹੋ ਜੀ ਉਹ ਤਾਂ ਸਾਡੇ ਮੋਰਚੇ ਦੀ ਆਲਰੇਡੀ ਮੰਗ ਪਹਿਲਾਂ ਵੀ ਸੀਗੀ ਕਿ ਉਹਨਾਂ ਨੂੰ ਨੌਕਰੀਆਂ ਦੇਓ ਉਹਨਾਂ ਨੂੰ ਮੁਆਵਜ਼ਾ ਦਿਓ ਹਾਲ ਤੱਕ ਜਿਹੜਾ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ ਸੋ ਉਹ ਜਿਹੜੀਆਂ ਉੱਥੇ ਮੰਗਾ ਲੈ ਕੇ ਬੈਠੇ ਆ ਸੰਯੁਕਤ ਮੋਰਚਾ ਪਹਿਲਾਂ ਵੀ ਉਹਨਾਂ ਮੰਗਾ ਤੇ ਲੜਦਾ ਆ ਤੇ ਹੁਣ ਵੀ ਜਿਹੜਾ ਉਹਨਾਂ ਦੇ ਨਾਲ ਆ ਸੋ ਇੱਕ ਜਿਹੜਾ ਆ ਨਵਾਂ ਮੁੱਦਾ ਆ ਕਿ ਕੋਈ ਪੰਜਾਬ ਦੇ ਵਿੱਚ ਕਿਸੇ ਦੇ ਹੱਕ ਦੀ ਆਵਾਜ਼ ਉਠਾਏ ਕਿਸੇ ਦੇ ਕੋਈ ਆ ਕਹਿੰਦੇ ਹੁੰਦੇ ਵੀ ਹੱਕ ਨੂੰ ਮਾਰਨ ਦੀ ਗੱਲ ਕਰੇ ਮੈਂ ਗੱਲ ਕਰਦਾ ਕਿ ਪਹਾਨਾ ਸਿੱਧੂ ਦੀ ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਤੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਵਾਏ ਜਾ ਰਹੇ ਆ ਤੋ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਹੈ ਜੋ ਸਮਾਜ ਸੇਵੀ ਲੋਕ ਆ ਜਿਹੜੇ ਲੋਕਾਂ ਦੀ ਮਦਦ ਕਰਦੇ ਆ ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਤੇ ਨਜਾਇਜ਼ ਪਰਚੇ ਦਰਜ ਕਰ ਰਹੀ ਹੈ ਸੋ ਉਹ ਜਿਹੜੇ ਪਰਚੇ ਦਰਜ ਕਰਕੇ ਦੇਖੋ ਇੱਕ ਪਰਚਾ ਉਹਨਾਂ ਨੇ ਪਹਿਲਾਂ ਦਰਜ ਕੀਤਾ ਤੇ ਜ਼ਮਾਨਤ ਕਰਵਾ ਲਈ ਉਹ ਦੂਜਾ ਫਿਰ ਚੈਨ ਚੋਰੀ ਕਰਨ ਦਾ ਜਿਹੜਾ ਸੋਨੇ ਦੀ ਚੈਨ ਚੋਰੀ ਕਰਨ ਦਾ ਪਰਚਾ ਦਰਜ ਕਰ ਦਿੱਤਾ ਫਿਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਇਹਦਾ ਮਤਲਬ ਵੀ ਇਹ ਇਹ ਪੰਜਾਬ ਦੇ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਲੋਕਾਂ ਦੇ ਹੱਕਾਂ ਵਾਸਤੇ ਖੜਨੇ ਵਾਲੇ ਲੋਕ ਆ ਇਸ ਤਰ੍ਹਾਂ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀ ਆਵਾਜ਼ ਦਵਾ ਕੇ ਜਿਹੜਾ ਆ ਇਹ ਸੰਘਰਸ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ ਸੋ ਜਿਹੜੇ ਸਾਡੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸਰਕਾਰ ਦਾ ਕਿ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘੱਟਿਆ ਕੰਮ ਨਹੀਂ ਕਰਨਾ ਚਾਹੀਦਾ ਸੋ ਜਿਹੜਾ ਪਹਾਨਾ ਸਿੱਧੂ ਆ ਉਹਨੂੰ ਪ੍ਰਭਤ ਰਿਹਾ ਕਰਨਾ ਚਾਹੀਦਾ ਇੱਕ ਅਸੀਂ ਮਤਾਂ ਪਾਸ ਕੀਤਾ ਹੈ ਮਤਾਂ ਪਾਸ ਕੀਤਾ ਹੈ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਸਿਰਫ ਫਰੇਮ ਤੋਂ ਆਉਣ ਨੂੰ ਲੱਗਦਾ ਹਾਂ ਜੀ ਹਾਂ ਜੀ ਹੋਰ ਵਿੱਚ ਜਿਹੜਾ ਕਿਸਾਨ ਸ਼ਹੀਦ ਹੋਇਆ ਹੈ ਉਹ ਭਿੰਦਲ ਸਰ ਧਰਮਿੰਦਰ ਸਿੰਘ ਨਹੀਂ ਭੁਪਿੰਦਰ ਭੁਪਿੰਦਰ ਸਿੰਘ ਤੇ ਇੱਕ ਡੱਲੇਵਾਲ ਸਾਹਿਬ ਦੇ ਘਰੋਂ ਸ਼੍ਰੀਮਤੀ ਉਹਨਾਂ ਦੇ ਚੜ੍ਹਾਈ ਕਰਕੇ ਉਹਨਾਂ ਦੋਹਾਂ ਲਈ ਅਸੀਂ ਅੱਜ 2 ਮਿੰਟ ਦਾ ਮੌਨ ਧਾਰਨ ਕਰਕੇ ਸ਼ੋਕ ਮਤਾਂ ਪਾਸ ਕੀਤਾ ਤੇ ਇਹਦੇ ਇਲਾਵਾ ਬਸ ਬਾਕੀ ਪ੍ਰੋਗਰਾਮ ਤਰਸ ਦਿੱਤਾ ਸਾਰਾ ਇਸ ਤੋਂ ਬਿਨਾ ਖੇਤੀਬਾੜੀ ਦੇ ਵਿੱਚ ਜਿਹੜਾ ਸੰਸਥੀਆਂ ਦੇ ਨਾਂ ਤੇ ਬਹੁਤ ਕਪੜਾ ਹੋਇਆ ਪੂਰੀ ਗਾਇ ਛੋਟੇ ਮੁਲਾਜ਼ਮਾਂ ਤੇ ਸਿੱਕੀ ਜਾ ਰਹੀ ਹੈ ਜਿਹਦੇ ਚ ਵੱਡੇ ਅਫਸਰ ਬਹੁਤ سارے ਲੋਕ ਸ਼ਾਮਲ ਆ ਅਸੀਂ ਸਮਝਦੇ ਹਾਂ ਉਹਦੀ ਸਹੀ ਟੱਗ ਦੇ ਨਾਲ ਪੜਤਾਲ ਹੋਣੀ ਚਾਹੀਦੀ ਹੈ ਛੋਟੇ ਮੁਲਾਜ਼ਮਾਂ ਨੂੰ ਬਲੀ ਦਾ ਬੱਕਰਾ ਨਹੀਂ ਬਣਾਇਆ ਜਾਣਾ ਠੀਕ ਹੈ ਬਸ ਮੁਕਾਮ ਠੀਕ ਕੋਈ ਸਵਾਲ ਜਵਾਬ ਤਾਂ ਨਹੀਂ ਕੋਈ ਸਾਰੇ ਅੰਦੋਲਨ ਦੇ ਹਾਂ ਹਾਂ ਇੱਕ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਕਾਰਪੋਰੇਟ ਹਾਊਸਿਸ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਪਹਿਲਾਂ ਜਰਮਨ ਵਿੱਚ ਕਿਸਾਨ ਅੰਦੋਲਨ ਤੇ ਸੀ ਹੁਣ ਫਰਾਂਸ 'ਚ ਵੀ ਅੰਦੋਲਨ ਸ਼ੁਰੂ ਹੋ ਗਿਆ ਪੋਲੈਂਡ 'ਚ ਵੀ ਸ਼ੁਰੂ ਹੋ ਗਿਆ ਇਸ ਤੋਂ ਪਹਿਲਾਂ ਹਾਲੈਂਡ 'ਚ ਅੰਦੋਲਨ ਸ਼ੁਰੂ ਹੋ ਚੁੱਕਾ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟਸ ਦੇ ਖਿਲਾਫ ਆਵਾਜ਼ ਉਠਣੀ ਸ਼ੁਰੂ ਹੋ ਗਈ ਹੈ ਸਾਨੂੰ ਲੱਗਦਾ ਹੈ ਕਿ ਇਹ ਸਾਡੀ ਸਾਡਾ ਜਿਹੜਾ ਅੰਦੋਲਨ ਹੈ ਇਸ ਤੋਂ ਸ਼ੁਰੂਆਤ ਹੋਈ ਹੈ ਇੱਕ ਨਵਾਂ ਕੋਈ ਰੰਗ ਸਾਰੀ ਦੁਨੀਆ ਦੇ ਪੱਤਰ ਤੇ ਲਿਆਏਗੀ ਸਾਰੀ ਦੁਨੀਆ ਦੀਆਂ ਪਾਲਿਸੀਜ਼ ਨੂੰ ਪ੍ਰਭਾਵਿਤ ਕਰੇਗੀ ਜਿਸ ਤਰ੍ਹਾਂ ਸਾਡਾ ਦੇਸ਼ WTO ਦੇ ਦਬਾਅ ਹੇਠ ਜਿਹੜੀਆਂ ਕਾਰਪੋਰੇਟਸ ਨੂੰ ਸਭ ਕੁਝ ਦੇਈ ਜਾ ਰਿਹਾ ਹੈ ਇਹ ਸਰਕਾਰਾਂ ਨੂੰ ਰੀਥਿੰਕ ਕਰਨਾ ਪਏਗਾ ਇਹ ਕੀ ਹੈ ਜਿਹੜੀ ਖੁੱਲੀ ਮੰਡੀ ਦੀਆਂ ਪਾਲਿਸੀਆਂ ਦੇ ਨਾਲ ਕਾਰਪੋਰੇਟ ਹਾਊਸਿਸ ਨੂੰ ਸਾਰੇ ਮੁਨਾਫੇ ਵੰਡਣ ਦਾ ਰੁਝਾਨ ਹੈ ਉਹਨੂੰ ਜਦੋਂ ਲੋਕ ਉਹਨੂੰ ਬਰਦਾਸ਼ਤ ਨਹੀਂ ਕਰਦੇ ਇਹਦਾ ਬਦਲ ਕੀ ਹੈ ਇਹਦੇ ਤੇ ਸਰਕਾਰਾਂ ਨੂੰ ਸੋਚਣਾ ਪਏਗਾ ਅਸੀਂ ਉਹ ਜਿਹੜੇ ਜਿਹੜੇ ਉੱਥੇ ਦੇ ਕਿਸਾਨ ਜਰਮਨ ਦੇ ਫਰਾਂਸ ਦੇ ਹਾਲੈਂਡ ਦੇ ਪੋਲੈਂਡ ਦੇ ਜਿਹੜੇ ਲੜ ਰਹੇ ਨੇ ਅਸੀਂ ਉਹਨਾਂ ਨਾਲ ਇੱਕ ਜੁਟਤਾ ਦਾ ਪ੍ਰਸਤਾਵ ਕਰਦੇ ਹਾਂ ਅੱਜ ਇੱਕ ਮਤਾ ਪਾਸ ਕੀਤਾ ਠੀਕ ਹੈ ਜੀ ਇਹ ਕੰਮ